ਸ਼ਾਨੇ ਪੰਜਾਬ న్యూਸ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸ਼ਸ਼ਟਰੀ ਕਾਲ ਜੀ ਮੈਂ ਤੁਹਾਡਾ ਆਪਣਾ ਲੱਖੀ ਕੁਰਾਲੀ ਸੋ ਅੱਜ ਕੁਰਾਲੀ RAM LILA ਕਮੇਟੀ ਵੱਲੋਂ ਇੱਕ ਮੀਟਿੰਗ ਰੱਖੀ ਗਈ ਜਿਸ ਦੀ ਕੀ ਪ੍ਰਧਾਨਗੀ ਮਿਕਰ ਮਰਾਣਾ ਵੱਲੋਂ ਕੀਤੀ ਗਈ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਇਸ ਸਵਾਦੀ RAM LILA ਹੈ ਉਹ ਬੜੀ ਵਧੀਆ ਬਹੁਤ ਹੀ ਵਧੀਆ ਢੰਗ ਨਾਲ ਪੇਸ਼ ਕੀਤੀ ਜਾਏਗੀ ਸੋ ਕੀ ਕਹਿਣਾ ਹੈ ਉਹਨਾਂ ਦਾ ਸੋ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਤੇ ਤੁਹਾਨੂੰ ਦਿਖਾਉਂਦੇ ਇਥੇ ਕੁਝ ਤਸਵੀਰਾਂ ਸਭ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਇਸ ਵਾਰ ਦੀ ਸ਼੍ਰੀ ਰਾਮ ਲਲਾ ਮੰਚਨ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਤੇ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਸਾਰੇ ਹੀ ਪੱਤਰਕਾਰ ਵੀਰਾਂ ਦਾ ਮੈਂ तहे ਦਿਲ ਤੇ ਸ਼ੁਕਰੀਆ ਦਾ ਕਰਨਾ ਚਾਹਾਂਗਾ ਸਾਡੀ ਰਾਮ ਲਲਾ ਕਮੇਟੀ ਕੰਨੀ ਤੋਂ ਸਾਰੇ ਪੱਤਰਕਾਰਾਂ ਦਾ ਸ਼ੁਕਰੀਆ ਦਾ ਕਰਨਾ ਚਾਹਾਂਗਾ ਅੱਜ ਇਹ ਪ੍ਰੈਸ ਕਾਨਫਰੰਸ ਇਸ ਕਰਕੇ ਰੱਖੀ ਹੋਈ ਹੈ ਕਿ ਜਿਹੜੀ ਰਾਮ ਲਲਾ ਕਮੇਟੀ ਦਾ ਜਿਹੜਾ ਮਲਕੀ ਮੰਚਨ ਕਰਿਆ ਜਾਏਗਾ ਉਹ 21 ਤਰੀਕ ਤੋਂ ਤੇ 21 ਸਤੰਬਰ اور 1 ਅਕਤੂਬਰ ਤੱਕ ਮੰਚਨ ਕਰਿਆ ਜਾਏਗਾ ਜੀ ਇਸ ਤਰ੍ਹਾਂ ਦੀ ਤਿਆਰੀਆਂ ਇਸ ਵਾਰ ਇਸਵਰੀ ਸ਼ੋਭਾ ਯਾਤਰਾ ਵੀ ਤੁਹਾਨੂੰ 2 ਸਤੰਬਰ ਨੂੰ ਦਿਖਾਈ ਜਾਏਗੀ ਜਿਹੜੀ 2000 ਹਣ ਜਿਹੜੀ ਹਨੂਮਾਨ ਜੀ ਦਾ ਬਜਰੰਗਲੀ ਜੀ ਦਾ ਜਿਹੜਾ 2000 ਹਣ ਹੁੰਦਾ ਹੈ ਰਾਮ ਨੀਲਾ ਕਮੇਟੀ ਦੇ ਸਭ ਤੋਂ ਪਹਿਲਾਂ ਅਸੀਂ ਹਨੂਮਾਨ ਜੀ ਨੂੰ ਆਗਮਨ ਕਰਦੇ ਹਾਂ ਆਗਮਨ ਕਰਨ ਤੋਂ ਬਾਅਦ ਧਵਾਜ ਰਣ ਕਰਦੇ ਹਾਂ ਉਹਨਾਂ ਦੀ ਪ੍ਰਕਿਰਿਮਾ ਕਰਾ ਕੇ ਉਹਦੇ ਸ਼ੋਭਾ ਯਾਤਰਾ ਸਟਾਰਟ ਕੀਤੀ ਜਾਏਗੀ ਪਰ ਉਸ ਤੋਂ ਬਾਅਦ ਜਿੱਕਣਾ ਵੀ ਪਹਿਲੇ ਵੀ ਪਿਛਲੇ ਸਾਲ ਵੀ ਤੁਹਾਨੂੰ ਪਤਾ ਹੀ ਹੈ ਕਿ ਰਟਿੰਗ ਚੱਲਦੀ ਆ ਰਹੀ ਹੈ ਰੈਸਲਾਂ ਦੀ ਪਰ ਰੈਸਲ ਚੱਲੇਗੀ ਔਰ ਇਸ ਵਾਰੀ ਜਿਹੜੀ ਰਾਮਲਿਆ ਕਮੇਟੀ ਦਿਖਾਈ ਜਾਏਗੀ ਬਹੁਤ ਹੀ ਬਹੁਤ ਅੱਛੇ ਤਰੀਕੇ ਨਾਲ ਤੁਮਤਾਨ ਨਾਲ ਇਸ ਵਾਰ ਰਾਮਲਿਆ ਕਮੇਟੀ ਰਾਮਲਿਲਾ ਦਾ ਮੰਚਨ ਦਿਖਾਈ ਜਾਏਗਾ। ਅ ਸ਼ੋਭਾ ਯਾਤਰਾ ਕਿੱਥੋਂ ਰਵਾਨਾ ਹੋਣੀ ਹੈ ਕਿੰਨੇ ਵਜੇ ਰਵਾਨਾ ਹੋਣੀ ਹੈ ਤੇ ਪ੍ਰਬੰਧ ਕੀ ਕੀ ਕੀਤੇ ਗਏ ਨੇ? ਅ ਸ਼ੋਭਾ ਯਾਤਰਾ ਆਪਣਾ ਕ੍ਰਿਸ਼ਨਾ ਮ੍ਰਿਤੂ ਸਟਾਰਟ ਹੋਏਗੀ। ਉੱਥੇ ਹੀ ਹਨੂਮਾਨ ਜੀ ਦਾ ਦਵਜਾ ਆਪਣਾ ਦਵਜਾ ਵਿਰਾਜਮਾਨ ਕਰਕੇ ਪਿਪਲੀ ਤੇ ਤੇ ਉਸ ਤੋਂ ਬਾਅਦ ਹਨੂਮਾਨ ਜੀ ਦੀ ਯਾਗਿਆ ਦੇ ਹੇਠ ਅਸੀਂ ਸ਼ੋਭਾ ਯਾਤਰਾ ਕਰਾਂਗੇ। ਔਰ ਸ਼ੋਭਿਆਤਰਾ ਦੀ ਜਿਹੜੀ ਟਾਈਮਿੰਗ ਹੈ ਉਹ ਰਹੀ ਕਿ ਸਾਡੀ 2 ਵਜੇ ਟਾਈਮਿੰਗ ਰਹੀਗੀ ਸ਼ੋਭਿਆਤਰਾ ਦੀ 2 ਵਜੇ ਤੋਂ ਬਾਅਦ ਬਲਕਿ ਸਾਰੇ ਸ਼ੁਕਰਪੁਰਾਲੀ ਸ਼ਹਿਰ ਦੇ ਅੰਦਰ ਪ੍ਰਕਿਰਮਾ ਕਰਕੇ ਪੂਛੇ ਤੱਕ ਜਦ ਵੀ ਉਹ ਸਪੂਰਨ ਕੀਤੀ ਜਾਏਗੀ ਔਰ ਖਾਣੇ ਪੀਣੇ ਦਾ ਰਿਸਪੈਕਟ ਵੀ ਕੀਤਾ ਜਾਏਗਾ ਲੰਗਰ ਯੋਜਨ ਵੀ ਕੀਤਾ ਜਾਏਗਾ ਜੋ ਵੀ ਸ਼ਰਧਾਲੂ ਸਾਡੇ ਇਸ ਸ਼ੋਭਿਆਤਰਾ ਵਿੱਚ ਸ਼ਾਮਿਲ ਹੋਣਗੇ ਔਰ ਉਹਨਾਂ ਦਾ ਮਤਲਬ ਕਿ ਜੋ ਹੋਜਣਾ ਉਹ ਵੀ ਰੱਖਿਆ ਜਾਏਗਾ ਉਹਨਾਂ ਲਈ ਤੇ ਬਸ ਇਹੀ ਚੀਜ਼ਾਂ ਔਰ ਆੰਮੀ ਲੰ ਦੇਖੀ ਕਿਸੇ ਚਾਹੀ ਚਾ ਕੇ ਕੇ ਕਿਸੇ ਕਲਾਕਾਰ ਨੇ ਪਾਰਟਿਸਪੇਟ ਕਰਨਾ ਹੋਵੇ ਤਾਂ ਕਿਸ ਨੂੰ ਸੰਪਰਕ ਕਰਨਾ ਹੈ ਕੋਈ ਵੀ ਕਲਾਕਾਰ ਅਗਰ ਪਾਰਟਿਸਪੇਟ ਕਰਨਾ ਚਾਹੁੰਦੇ ਆ ਸਾਡੇ ਡਾਇਰੈਕਟਰ ਸਾਹਿਬ ਜੀ ਮਨੀਸ਼ ਵਰਮੇ ਜੀ ਔਰ ਨੋਨੀ ਬੀ ਆ ਜੀ ਔਰ ਪੱਪਾ ਗੁਰਜੀਤ ਸਿੰਘ ਪੱਪੇ ਜੀ ਇਹ ਤਿੰਨ ਹਮਾਰੇ ਸਾਡੇ ਡਾਇਰੈਕਟਰ ਹੈ ਤੇ ਇਹਨਾਂ ਨਾਲ ਕੋਈ ਵੀ ਕੋਈ ਵੀ ਕੰਟੈਕਟ ਕਰਨਾ ਚਾਹੁੰਦੇ ਹਨ ਇਹਦੇ ਤੁਹਾਨੂੰ ਨੀਚੇ ਮਲਕੀ ਨੰਬਰ ਦੱਸ ਦਿਆ ਜਾਏਗਾ ਬੈਸੋ ਮੇਰਾ ਮੇਨ ਜਿਹੜਾ ਨੰਬਰ ਹੈਗਾ 9988526655 ਮੇਕਓਵਰ ਫੇਰ ਰਿਪੀਟ ਕਰ ਦਿੰਦਾ ਹੈ 9998 ਕੇਵਲ ਉਹ ਵੀ ਉਹ ਖਾਸੇ ਖਾਸੇ ਓਵਰ ਲਾਈਨ 98526665 ਇਹ ਮੇਰਾ ਨੰਬਰ ਹੋਏਗਾ ਔਰ ਮੇਰੇ ਜਿਹੜੇ ਮਨੀਸ਼ਵਰ ਮਜੀ ਨੋਨੀਬੀਆ ਗੁਜਿਤ ਪੱਪੀ ਜੀ ਇਹ ਸਾਰੇ ਡਾਇਰੈਕਟਰ ਹੈ ਤੇ ਇਹਨਾਂ ਦੀ ਮਤਲਬ ਕੀ ਦੇਖ ਰੇਕ ਮੈਂ ਮਤਲਬ ਕੀ ਰਾਮਲਕ ਰਹੀ ਜਾਏਗੀ ਔਰ ਕੋਈ ਵੀ ਅਗਰ ਕੋਈ ਵੀ ਬੱਚਾ ਛੋਟਾ ਛੋਟਾ ਬੱਚਾ ਹੈ ਬੜੇ ਦਾ ਬੜਾ ਕੋਈ ਵੀ ਆਪਣਾ ਪਾਰਟਿਸਪੇਟ ਸਪੇਡ ਵਾਸਤੇ ਇਚਕੋ ਤਈ ਨੰਬਰ ਨਾਲ ਕਨੈਕਟ ਕਰਨ ਔਰ ਕੁਝ ਨੰਬਰ ਤੋਂ ਨੂੰ ਨੀਚੇ ਦੱਸ ਦੇਣ ਜਾਣਗੇ YouTube ਤੇ ਤੇ ਜੋ ਵੀ ਹੋ ਸਕਦਾ ਤਾਂ RAMLILA ਕਮੇਟੀ ਸਾਬ ਦੇ ਲਈ ਉਪਲਬਧ ਹੈ ਜੀ ਜਿੰਨੇ ਵੀ ਪੁਰਾਣੇ ਚ ਸੰਗਤ RAMLILA ਦੇਖਣ ਆ ਰਹੀ ਹੈ ਤੁਹਾਡੇ ਆਪਣੇ RAMLILA ਦੇ ਮੰਚ ਤੋਂ ਲੈ ਕੇ ਪ੍ਰਸ਼ਾਸਨ ਤੱਕ ਕਿੱਦਾਂ ਦੇ ਪ੍ਰਬੰਧ ਕੀਤੇ ਆਏ ਹਨ RAMLILA ਕਮੇਟੀ ਦਾ ਜੋ ਵੀ ਤੁਸੀਂ ਪਿਛਲੀ ਵਾਰ ਵੀ ਦੇਖਿਆ ਹੋਊਗਾ ਕਿ ਅਸੀਂ ਨੇ ਵਧੀਆ ਹੀ ਤਰੀਕੇ ਦੇ ਨਾਲ ਆਪਾਂ ਵੈਰੀਫਾਈਟਿੰਗ ਪਾਰਟੀਸ਼ਨ ਕਰਾਂਗੇ ਜਿਹਦੇ ਵਿੱਚ ਲੀਡਿਸਨ ਦਾ ਡਿਪਾਰਟਮੈਂਟ ਲੱਗ ਹੋਏਗਾ ਔਰ ਜੈਂਟਸ ਡਿਪਾਰਟਮੈਂਟ ਲੱਗ ਹੋਏਗਾ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਵੀ ਸਾਡਾ ਮਿਲ ਕੇ ਪੂਰਾ ਸਹਿਯੋਗ ਰਹੇਗਾ ਸਾਡੇ ਡੀਐਸਪੀ ਸਾਹਿਬ ਨਾਲ ਵੀ ਇਸ ਰਾਮਲਾ ਕਮੇਟੀ ਬਤੀ ਗੱਲ ਹੋ ਚੁੱਕੀ ਹੈ ਔਰ ਮੈਨੂੰ ਆ ਉਮੀਦ ਹੈ ਕਿ ਪਿਛਲੀ ਵਾਰ ਪ੍ਰਸ਼ਾਸਨ ਦੇ ਸਾਡਾ ਬਹੁਤ ਸਹਿਯੋਗ ਦਿੱਤਾ ਜੀਗਾ ਇਸ ਵਾਰ ਵੀ ਪ੍ਰਸ਼ਾਸਨ ਸਾਡਾ ਬਹੁਤ ਸਹਿਯੋਗ ਦੇਗਾ ਔਰ ਪਿਛਲੀ ਵਾਰ ਵੀ ਰਾਮਲਾ ਕਮੇਟੀ ਚ ਕੈਮਰੇ ਲੱਗੇ ਸੀਗੇ ਕਿ ਕੋਈ ਵੀ ਸ਼ਰਾਰਤੀ ਜਿਹੜੇ ਅੰਸ਼ਰ ਹੈ ਉਹ ਕੋਈ ਆਪਣੀ ਮਿਲਕੀ ਗਲਤ ਮਿਲਕੀ ਉੱਚ ਨੂੰ ਨਾ ਉਹ ਕਰਨ ਤੇ ਇਸ ਵੀ ਇਸ ਵਾਰ ਵੀ ਕੈਮਰੇ ਲੱਗਣ ਜਾਣਗੇ ਕਿਉਂਕਿ ਦੇਖੋ ਜੀ ਗੱਲ ਇਹ ਤਾਂ ਕਿ ਰਾਮਲੀਲਾ ਜੋ ਅਸੀਂ ਕਰਾਈ ਜਾ ਰਹੀ ਹੈ ਇਹ ਇੱਕ ਤਰ੍ਹਾਂ ਦੇ ਨਾਲ ਮੰਦਿਰ ਹੈ ਜੀ ਅਸੀਂ ਇਹ ਰਾਮਲੀਲਾ ਦਾ ਮੰਚਨ ਇਸ ਕਰਕੇ ਸਟਾਰਟ ਕਰਕੇ ਰੱਖਦੇ ਹਾਂ ਕਿ ਜੋ ਬੱਚੇ ਹਨ ਜੋ ਅੱਜ ਕੱਲ ਸੋਸ਼ਲ ਮੀਡੀਆ ਦੇ ਨੈਟਵਰਕ ਤੇ ਉੜੇ ਹੋਏ ਹਨ ਉਹ ਸਾਡੀ ਜਿਹੜੀ ਪੁਰਾਣੀ ਜਿਹੜੀ ਪਰੰਪਰਾ ਹੈ ਇਸ ਚੀਜ਼ ਨੂੰ ਨਾ ਭੁੱਲੇ ਔਰ ਮੈਂ ਤਾਂ ਆਹੀ ਗੱਲ ਕਹੂੰਗਾ ਕਿ ਜਦ ਤੱਕ ਮਤਲਬ ਕਿ ਸਾਡੇ ਮਨੀਸ਼ ਵਰਮੇ ਜੀ ਨੋਨੀ ਭੀਆ ਔਰ ਮੇਰੇ ਜਿੰਨੇ ਵੀ ਸਾਡੇ ਰਾਮਲਲਾ ਕਮੇਟੀ ਦੇ ਮੈਂਬਰਸ ਸਾਡੇ ਚੇਲੇ ਜੀ ਸਿਕ ਚੰਨੀ ਜੀ ਸਾਡੇ ਆਪਣੇ ਨੂਨਾ ਵੀਰ ਜੀ ਆਪਣੇ लवली ਭਈਆ ਜੀ ਜੋ ਇਸ ਟਾਈਮ ਨਹੀਂ ਆ ਸਕੀ ਸਾਡੇ ਬਾਈਸ ਪ੍ਰਧਾਨ ਸੰਦੀਪ ਪ੍ਰਾਣਾ ਜੀ ਔਰ ਰਾਹੁਲ ਜੀ ਸੁਮਤਪੂਰੀ ਜੀ ਔਰ ਇਹ ਵੀ ਸਾਡੇ ਨਾਲ ਸਾਡੀ ਕਮੇਟੀ ਚ ਨਹੀਂ ਆ ਸਕਦੇ ਕੁਝ ਨਿੱਜੀ ਕੰਮਾਂ ਤੇ ਉਹਨਾਂ ਨੂੰ ਥੋੜਾ ਜਾਣਾ ਪਿਆ ਕਿਤੇ ਕੰਮ ਕਰਕੇ ਤਾਂ ਇਸ ਲਈ ਮੈਂ ਸਭ ਨੂੰ 아이 ਗੱਲ ਅਸ਼ਵਾਸ਼ਣ ਕਹਿਣਾ ਚਾਹਾਂਗਾ ਕਿ ਤੁਸੀਂ ਆਓ ਰਾਮ ਲਲਾ ਕਮੇਟੀ ਆਪਣੇ ਪਰਿਵਾਰ ਸਵੇਤ ਆਓ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਉਹ ਨਹੀਂ ਹੈਗੀ ਨਾ ਡਰਨੇ ਦੀ ਕੋਈ ਲੋੜ ਹੈਗੀ ਆ ਆਪਾਂ ਕ੍ਰਿਸ਼ਨ ਮ੍ਰਿਤ ਹੋ ਤਾਂ ਪੂਰੀ ਪੂਰੀ ਪ੍ਰਸ਼ਾਸਨ ਦਾ ਪ੍ਰਬੰਧ ਕੀਤਾ ਜਾਏਗਾ ਔਰ ਉਥੇ ਸਾਰਾ ਕੁਝ ਡਿਫਰੈਸ਼ਮੈਂਟ ਵੀ ਦਿੱਤੀ ਜਾਏਗੀ ਸਾਰੇ ਪੱਡੂ ਨੂੰ ਵੀ ਇਹ ਸੀ ਰਿਫਰੈਸ਼ਮੈਂਟ ਖਵਾਦੀਆਂ ਔਰ ਬਧੀ ਤਰੀਕੇ ਨਾਲ ਤੁਹਾਨੂੰ ਆਰਾਮਲਾ ਕਮੇਟੀ ਆਰਾਮ ਲੇਲਰ ਮੰਚ ਅੰਨੀ ਸਵਰਗਟਾਇਆ ਜੀ ਇਹੋ ਤੁਹਾਡੇ ਕਲਾਕਾਰ ਚਰਨਜੀਤ ਜੀ ਚੰਨੀਆ ਓਕੇ ਕਿਸ ਚੀਜ਼ ਦਾ ਜਿਹੜਾ ਰੋਲ ਕਰ ਰਹੇ ਚਰਨਜੀਤ ਜੀ ਚੰਨੀਆ ਜੀ ਜਿਹੜੇ ਹੈਗੇ ਉਹ ਕਲਾਕਾਰ ਨੇ ਜੀ ਉਹ ਮੈਨੇਜਮੈਂਟ ਦੇ ਸਾਡੇ ਉਹਦੇ ਦਰਮੰਦ ਜੀ ਇਹ ਸਾਡੇ ਕਾਰਜਕਾਰੀ ਪ੍ਰਧਾਨ ਨੇ ਜੀ ਤੇ ਔਰ ਜਿਹੜੇ ਗੁਰਜੀਤ ਸਿੰਘ ਪਪਲੀਆ ਜੀ ਇਹ ਆਪਣੇ ਡਾਇਰੈਕਟਰ ਹੈ ਜੀ ਇਹ ਆਪਣੇ ਨੋਨੀ ਵੀਰ ਡਾਇਰ ਇਸ ਸਾਡੇ ਤਿੰਨ ਡਾਇਰੈਕਟਰ ਨੇ ਜਿਕਣਾ ਕਿ ਕਈ ਵਾਰੀ ਐਕਨ ਹੁੰਦੇ ਕਿ ਕਈ ਇੱਕ ਡਾਇਰੈਕਟਰ ਨੂੰ ਕਈ ਨਿੱਜੀ ਕੰਮ ਕਰਕੇ ਜਾਣਾ ਪੈਂਦਾ ਫਿਰ ਨੋਨੀਬੀਆ ਸੰਭਾਲਦੇ ਆ ਫਿਰ ਨੋਨੀਬੀਆ ਨੂੰ ਕੋਈ ਜ਼ਰੂਰੀ ਕੰਮ ਪੈ ਜਾਂਦਾ ਫਿਰ ਉਸ ਦਾ ਗੁਰਜੀ ਸਿੰਘ ਪੱਕੀ ਸੰਭਾਲਦੇ ਨੇ ਜੀ ਭਲੇ ਐਦਾਂ ਹੈ ਜੀ ਕਿ ਸਾਡਾ ਜਿਹੜਾ ਡਾਇਰੈਕਟਰੀ ਜੋ ਹੈ ਉਹ ਇੱਕ ਬੱਚਾ ਵਾਸਤੇ ਹਮੇਸ਼ਾ ਤਤਪੇ ਰਹਿੰਦੀ ਹੈ ਜੀ ਕਹਿੰਦੇ ਆ ਹੋਰ ਕਾਫੀ ਮਗਾ ਚਰਮ ਸੀ ਚੰਗੀ ਕਾਲੇ ਸਵਾਤ ਆ ਗਏ ਮੀਟਿੰਗ ਹੋਈ ਹੈ ਮੀਟਿੰਗ ਦੇ ਵਿੱਚ ਕੀ ਕੀ ਮਤੇ ਬਾਤ ਹੁੰਦੇ ਗਏ ਨੇ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਕਰਨ ਵਾਲੇ ਆ ਸ਼੍ਰੀ ਰਾਮ ਦਾ ਨਾ ਸਭ ਤੋਂ ਪਹਿਲਾਂ ਜੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਪ੍ਰਬੰਧਕ ਪ੍ਰਾਂਤ ਦਾ ਸਾਡੇ ਪ੍ਰਧਾਨ ਜੀ ਨੂੰ ਸਾਰਾ ਕੋਈ ਪਤਾ ਹੈ ਜੀ ਇਹ ਕਰਦੇ ਆ ਅਸੀਂ ਦਾ ਨਾਲ ਹੈ ਇਹਨਾਂ ਦੇ ਤੇ ਜਿੰਨੀ ਦੇ ਚਲੋ ਪ੍ਰਭੂ ਦੀ ਇੱਛਾ ਅਸੀਂ ਨਾਲ ਚੱਲ ਰਹੇ ਹਾਂ ਇਹਨਾਂ ਦੇ ਬਾਕੀ ਜਿਹੜੀ ਗੱਲ ਹੈ ਮੈਂ ਬਾਕੀ ਰਾਮਬਿਲਾ ਜੀ ਇਹਨਾਂ ਨੇ ਬਹੁਤ ਤਰੱਕੀ ਕੀਤੀ ਹੈ ਅੱਗੇ ਨਾਲੋਂ ਕਾਫੀ ਮਤਲਬ ਨਵੀਆਂ ਚੀਜ਼ਾਂ ਪੇਸ਼ ਕਰ ਰਹੇ ਆ ਤੇ ਦੂਸਰੀ ਗੱਲ ਸ਼ਹਿਰ ਦਾ ਬਹੁਤ ਬੜਾ ਸੇ ਹੋਊਗਾ ਜੀ ਸ਼ਹਿਰ ਨੂੰ ਵੀ ਮੈਂ ਚਲੋ ਵੀਰਾਂ ਨੇ ਕਹਿ ਤਿਆ ਦੋ ਤਿੰਨੇ ਨੇ ਮੇਰੇ ਨਾਲ ਦੇ ਨੇ ਪਹਿਲਾਂ ਵੀ ਵੀ ਸ਼ਹਿਰ ਜੇ ਜਿੰਨਾ ਵੱਧ ਚੜ੍ਹ ਕੇ ਸਹਿਯੋਗ ਕਰੇ ਉਹਨਾਂ ਅਸੀਂ ਵਧੀਆ ਪ੍ਰੋਗਰਾਮ ਮਤਲਬ ਰਾਮਲੀਲਾ ਦਾ ਕਰ ਸਕਦੇ ਆ ਤੇ ਅੱਗੇ ਵੀ ਸ਼ਹਿਰ ਵਾਲੇ ਵਧਾ ਕੇ ਕਰਦੇ ਆ ਇਸੀ ਗੱਲ ਦੀ ਹੁਣ ਸ਼ਹਿਰਾਂ ਨੂੰ ਥੋੜੀ ਜਿਹੀ ਹੋਰ ਅਪੀਲ ਹੈ ਕਿਉਂਕਿ ਖਰਚਾ ਥੋੜਾ ਜਿਹਾ ਕੀ ਹੋਰ ਵੱਧ ਰਿਹਾ ਹੈ ਤੇ ਸ਼ਹਿਰਾਂ ਨੂੰ ਅਸੀਂ ਇਹ ਵੀ ਕਹਾਂਗੇ ਵੀ ਤੁਸੀਂ ਥੋੜਾ ਜਿਹਾ ਪੈਸੇ ਵੱਲੋਂ ਸਹਿਯੋਗ ਵੱਧ ਦਿਓ ਤੇ ਦੂਸਰੀ ਗੱਲ ਹੈ ਤੇ ਕਲਾਕਾਰ ਵੀ ਤਦੇ ਹੁੰਦਾ ਜੇ ਸ਼ਹਿਰ ਵਾਲੇ ਆਵੇਂ ਸ਼ਹਿਰਾਂ ਨੂੰ ਇਹ ਵੀ ਅਪੀਲ ਹੈ ਵੀ ਵੱਧ ਚੜ ਕੇ ਰਾਮੀਲਾ ਮਾਓ ਤੇ ਕਲਾਕਾਰਾਂ ਦਾ ਤੁਹਾਡੇ ਆਪਣੇ ਬੱਚੇ ਆ ਵਿੱਚ ਇਹਨਾਂ ਨੇ ਕਿਹਾ ਨਵਾਂ ਬੰਦਾ ਵੀ ਕੋ ਆ ਸਕਦਾ ਹੁਣ ਤੁਹਾਡੇ ਡਾਕਟਰ ਸਾਹਿਬ ਨੇ ਕਿਹਾ ਹੀ ਆ ਜੀ ਵੀ ਕੋਈ ਨਵਾਂ ਬੰਦਾ ਆ ਸਕਦਾ ਤਾਂ ਆ ਕੇ ਇਹਨਾਂ ਨੂੰ ਮਿਲੋ ਉਹ ਆਪਣੇ ਬੱਚਿਆਂ ਦਾ ਸਾਡਾ ਮਤਲਬ ਹੌਸਲਾ ਵਜਾਈ ਹੁੰਦੀ ਹੈ ਤੇ ਇਹਦੇ ਨਾਲ ਸਾਡਾ ਵੀ ਹੌਸਲਾ ਵੱਧਾ ਪਬਲਿਕ ਨੂੰ ਦੇਖ ਕੇ ਠੀਕ ਹੈ ਵੀ ਇੰਨੀ ਇੰਨੀ ਪਬਲਿਕ ਹੈ ਉਹਦੇ ਨਾਲ ਫਿਰ ਅੱਗੇ ਪ੍ਰਧਾਨ ਜੀ ਦਾ ਵੀ ਸਾਰਿਆਂ ਦਾ ਹੌਸਲਾ ਵਜਾਈ ਹੁੰਦੀ ਹੈ ਜੀ ਤੇ ਬਾਕੀ ਚਲੋ ਪ੍ਰਭੂ ਦੀ ਇੱਛਾ ਹੈ ਪ੍ਰਭੂ ਜੀ ਅਸੀਂ ਸਾਮਾਨ ਨਾਲ ਕੰਮ ਕਰ ਰਹੇ ਹਾਂ ਤਾਂ ਉਹ ਵੀ ਕਿਰਪਾ ਕਰਦਾ ਜੀ ਪ੍ਰਭੂ ਰਾਮ ਦੀ ਕਿਰਪਾ ਹੈ ਤੇ ਸ਼ਹਿਰ ਵੀ ਨਾਲ ਚੱਲ ਰਿਹਾ ਜੀ ਸਾਡੇ ਇਹਦੇ ਮੈਂ ਕੋਈ ਦੋਰ ਆਏ ਨਹੀਂ ਹੈ ਜੀ ਸ਼ਹਿਰ ਵੱਧ ਚੜ ਕੇ ਸਹਿਯੋਗ ਦੇ ਰਿਹਾ ਸਾਡਾ ਇੱਜ਼ਤ ਮਾਣ ਵੀ ਕਰਦਾ ਹੈ ਤੇ ਮਤਲਬ ਸ਼ਹਿਰ ਵਾਸੀਆਂ ਨੂੰ ਅਹੀ ਅਪੀਲ ਹੈ ਵੀ ਸਾਡਾ ਵੱਧ ਚੜ ਕੇ ਸਹਿਯੋਗ ਦਿਓ ਤੇ ਆਪਣਾ ਰਾਮੀਲਾ ਨਾਲ ਜੁੜੋ ਮੈਨੇਜਮੈਂਟ ਨਾਲ ਜੁੜਜੋ ਚਾਹੇ ਤੁਸੀਂ ਕਲਾਕਾਰਾਂ ਨਾਲ ਜੁੜਜੋ ਮਤਲਬ ਉਹਦੇ ਨਾਲ ਸਾਡਾ ਹੌਸਲਾ ਵਜਾਈ ਹੁੰਦੀ ਹੈ ਬਾਈ ਇਹ ਮੇਰੀ ਤਾਂ ਅਪੀਲ ਹੈ ਜੀ ਬਾਕੀ ਇੱਕ ਜੁਟ ਹੋ ਕੇ ਕੰਮ ਕਰੋ ਜੀ ਸਭ ਤੋਂ ਵੱਡੀ ਗੱਲ ਹੈ ਜੀ ਠੀਕ ਹੈ ਜੀ ਅਗੇ ਪ੍ਰਭੂ ਰਾਮ ਦੀ ਕਿਰਪਾ ਹੈ ਜੀ ਉਹਾਂ ਪੇ ਕਿਰਪਾ ਕਰਦੇ ਜੇ ਤੁਸੀਂ ਸੱਚੇ ਮਨ ਨਾਲ ਲੱਗੇ ਹੋ ਵਾ ਸਾਡਾ ਕੰਮ ਤੁਹਾਨੂੰ ਪਤਾ ਹੀ ਹੈ ਜੀ ਕੌਣ ਰੋਕ ਲੂਗਾ ਜੇ ਭਗਵਾਨ ਤੁਹਾਡੇ ਨਾਲ ਆਪ ਖੜ ਗਿਆ ਜੀ ਫਿਰ ਇਹ ਕੰਮ ਆਪਣੇ ਆਪ ਫਤਿਹ ਹੋ ਜਾਂਦੇ ਬਸ ਆਹੀ ਪੀਦਾ ਜੀ ਬਈ ਤਾਂ ਅੱਗੇ ਸ਼ਾਇਦ ਸਭ ਨੂੰ ਆਪਣੇ ਮਤਲਬ ਸ਼ਹਿਰ ਵਾਲਿਆਂ ਤੇ ਕਲਾਕਾਰਾਂ ਨੂੰ ਕੁੱਲ ਮਿਲ ਕੇ ਸ਼੍ਰੀ ਰਾਮ ਜੈ ਸ਼੍ਰੀ ਕੁੱਲ ਮਿਲ ਕੇ ਗੱਲ ਇਦਾਂ ਹੈ ਜੀ ਕਿ ਸਾਰੇ ਸਾਰੇ ਇਕੱਠੇ ਛੜੀ ਥੋੜਾ ਪਰਿਵਾਰ ਇਕੱਠਾ ਹੈ ਜੀ ਇਹ ਸਾਡੇ ਜਿਹੜੇ ਡਾਇਰੈਕਟਰ ਤੇ ਲੈ ਕੇ ਅਹੁਦੇਦਾਰ ਤੇ ਲੈ ਕੇ ਕਲਾਕਾਰ ਤੇ ਲੈ ਕੇ ਇੱਕ ਪਰਿਵਾਰ ਹੈ ਕਿ ਇਹੇ ਵਿਚਾਰੇ ਦਿਨ ਰਾਤ ਸੇਵਾ ਕਰਦੀਆਂ ਹੈ ਡਾਇਰੈਕਟਰ ਸਾਹਿਬ ਆਪਣਾ ਸਾਰਾ ਆਪਣਾ ਕੰਮਕਾਰ ਛੱਡ ਕੇ ਬੱਚੇ ਕੋਲ ਮਿਹਨਤ ਕਰਦੀਆਂ ਮੇਰੇ ਨਾਲ ਡਾਇਰੈਕਟਰ ਸਾਹਿਬ ਦਾ ਵੀ ਬਹੁਤ ਬਹੁਤ ਸ਼ੁਕਰੀਆ ਦਰਜਾ ਚਾਹੁੰਗਾ ਸਾਡੇ ਤਿੰਨੋਂ ਡਾਇਰੈਕਟਰਾਂ ਦਾ ਬਹੁਤ ਸ਼ੁਕਰੀਆ ਦਰਜਾ ਚਾਹੁੰਗਾ ਤੇ ਸਾਡੇ ਚਰਨਜੀਤ ਚਾਚਾ ਜੀ ਇਹ ਜੋ ਵੀ ਹੈ ਕਿ ਆਪਣੇ ਜਿੰਨੇ ਵੀ ਕਲੈਕਸ਼ਨ ਹੈ ਇਹ ਇਹ ਹਮਲਾ ਮਾਰਦੇ ਆ ਜੀ ਅਸੀਂ ਤਾਂ ਦੇਖੋ ਅਸੀਂ ਤਾਂ ਘੜ ਘੜ ਮੈਨੂੰ ਹੋ ਗਿਆ ਨੀਰਬਾਉਟ ਪੰਜ ਪੰਜ ਦੀ ਕਿਰਪਾ ਹੈ ਜੀ 5 ਸਾਲ ਹੋ ਗਏ 5 ਸਾਲ ਹੀ ਹੋਏ ਆ ਜਿਹੜੀ ਮੈਨੂੰ ਜੀ RAMLAL ਕਮੇਟੀ ਦੇ ਪ੍ਰਧਾਨ ਬਣੇ ਨੂੰ ਜੀ ਪਰ ਇਹਨਾਂ ਨੂੰ ਪਤਾ ਹੈ ਕਿ ਪ੍ਰਾਣਾ ਇਹ ਬੰਦੇ ਨੂੰ ਪਤਾ ਹੈ ਕਿ ਪੈਸੇ ਕਿੱਥੇ ਦੇ ਆਣੇ ਔਰ ਕਿਹੜੇ ਸ਼ਰਤਾਂ ਪ੍ਰਵਕ ਪੈਸੇ ਦਿੰਦੇ ਆ ਜੀ ਔਰ ਸ਼ਹਿਰ ਜਿਹੜੇ ਮੋਤਵਾਰ ਬੰਦੇ ਆ ਮੈਂ ਇਹ ਨਹੀਂ ਕਹਿੰਦਾ ਕਿ ਕਿ ਪੈਸੇ ਬਹੁਤ ਉਚਾਨ ਨਾਲ RAMLAL ਕਮੇਟੀ ਦੇ ਉੱਪਰ ਦੇਏ ਜਾਂਦੇ ਆ ਕਿਉਂਕਿ RAMLAL ਕਮੇਟੀ ਦਾ ਜੋ ਵੀ ਇਸ ਵਰ ਡੈਡੀਕੇਸ਼ਨ ਜੋ ਦਿਖਾਇਆ ਜਾਂਦਾ ਹੈ RAMLAL ਕਮੇਟੀ ਬਹੁਤ ਅੱਛਾ ਦਿਖਾਇਆ ਜਾਂਦਾ ਹੈ ਔਰ ਮੈਂ ਚਾਹੂੰਗਾ ਕਿ ਜਦ ਤੱਕ ਪ੍ਰਭੂ ਸ਼੍ਰੀ RAM JI ਨੇ ਸਾਥ ਸਾਧੇ ਆ ਜੀ ਕੀ ਅਸੀਂ ਬਧੇ ਤਰੀਕੇ ਨਾਲ ਰਾਮ ਲਲਾ ਕਮੇਟੀ ਤੁਹਾਨੂੰ ਦਿਖਾਉਂਦੇ ਰਹੂਗੇ ਨਵੀਂ ਤੇ ਨਵੀਂ ਤਕਨੀਕਾਂ ਦੇ ਨਾਲ ਰਾਮ ਲਲ ਰਾਮ ਲਲ ਦਾ ਮੰਚਨ ਤੁਹਾਡੇ ਸਾਹਮਣੇ ਦਿਖਾਇਆ ਜਾਊਗਾ ਇਸ ਵਾਰ ਜੋ ਰਾਮ ਲਲ ਦਾ ਮੰਚਨ ਕਰਿਆ ਜਾਊਗਾ ਉਹ ਵੀ ਬਹੁਤ ਹੀ ਬਹੁਤ ਅੱਛੀ ਤਰ੍ਹਾਂ ਦੇ ਨਾਲ ਤਕਨੀਕ ਦਿਖਾਈ ਜਾਊਗੀ ਉਹ ਸਸਪੈਂਸ ਰੱਖਾਂਗੇ ਆਪਾਂ ਪਰ ਜਦ ਤੁਸੀਂ ਉਸ ਕੇੰਦੇ ਦੇਖਣ ਆਉਂਗੇ ਉਹ ਸਸਪੈਂਸ ਤੁਹਾਡੇ ਸਾਹਮਣੇ ਹੋਏਗਾ ਕਿ ਅਸੀਂ ਰਾਮ ਲਲ ਕਮੇਟੀ ਦੇ ਅੰਦਰ ਸੀਨਸ ਦੇ ਅੰਦਰ ਕੀ ਕੀ ਬਦਲਾਅ ਕੀਤੇ ਨੇ ਇੱਕ ਸਸਪੈਂਸ ਰਹੇਗਾ ਬਟ ਇੱਕਣਾ ਰਹੂਗਾ ਕਿ ਜੋ ਆ ਰਾਮ ਲਲ ਕਮੇਟੀ ਪ੍ਰਭੂ ਸ਼੍ਰੀ ਰਾਮ ਜੀ ਦੀ ਇੱਛਾ ਨਾਲ ਚੱਲ ਰਹੀ ਹੈ ਇਸ ਸਥਾ ਸਾਇਦ ਇਹ ਵੀ ਇੱਕਨੇ ਚੱਲਦੀ ਰਹ और शोभा बहुत अच्छे तरीके मनाई जाएगी मैं आतंती हाँ करूंगा सारे कलाकार जय श्री राम सब तो पहला मैं सारी राम लीला कमेटी तरफ सारे पत्रकार भाई बहुत बहुत धनबाद करता जिन्होंने छोटे जे सदे सज बोलन का मौका दिता है ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਸ਼੍ਰੀ ਰਾਮ ਨੀਲਾ ਕਮੇਟੀ ਕੁਰਾਲੀ ਬਹੁਤ ਸਾਲਾਂ ਤੋਂ ਸੇਵਾ ਕਰਦੀ ਆ ਰਹੀ ਹੈ। ਆਉਦੇ ਬਦਲਦੇ ਜਾ ਰਹੇ ਹਨ। ਅੱਗੇ-ਉੱਗੇ ਕਰੈਕਟਰ ਬਦਲਦੇ ਜਾ ਰਹੇ ਹਨ ਪਰ ਰਾਮ ਨੀਲਾ ਕਮੇਟੀ ਉਹੀ ਸਟੈਂਡ ਹੈ ਔਰ ਅੱਗੇ ਆਉਣ ਵਾਲੀ ਪੀੜ੍ਹੀਆਂ ਤੱਕ ਇਹ ਚੱਲਦੀ ਰਹੇਗੀ। ਔਰ ਮੈਂ ਐਜ਼ ਅ ਡਾਇਰੈਕਟਰ ਸਾਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਭੇਜੋ ਤੇ ਜਿਹੜੇ ਵੀ ਸਾਡੇ ਧਰਮ ਦੇ ਨਾਲ ਇਸ ਤਰ੍ਹਾਂ ਅੱਗੇ-ਅੱਗੇ ਜੁੜਨ ਤਾਂ ਕਿ ਅਸੀਂ ਹੋਰ ਨੂੰ ਬੱਚੇ ਤਿਆਰ ਕਰ ਸਕਾਂ। ਸ਼੍ਰੀ ਰਾਮ ਨੀਲਾ ਕਮੇਟੀ ਆਪ ਸਭੀ ਦਾ ਹਾਰਦਿਕ ਅਭਿਨੰਦਨ ਕਰਦੀ ਹੈ। ਜੈ ਸ਼੍ਰੀ ਰਾਮ।

ਸਾਨੂੰ ਸੀਨ ਕਈ ਵਾਰ ਕੱਟਣਾ ਪੈ ਸਕਦਾ ਇਸ ਕਰਕੇ ਅਸੀਂ ਇਹ ਸਾਰੇ ਤਿੰਨੇ ਡਾਇਰੈਕਟਰ ਨੇ ਸਾਡੇ ਪ੍ਰਧਾਨ ਜੀ ਤੇ ਜਿੰਨੇ ਸਾਡੇ ਭਰਾ ਨੇ ਛੋਟੇ ਵੱਡੇ ਸਭ ਨੇ ਇਹ ਡਿਸਾਈਡ ਕੀਤਾ ਕਿ ਆਪਾਂ ਇੱਕ ਜਾਂ ਦੋ ਦਿਨ ਕਈ ਵਾਰ ਮੌਸਮ ਦੀ ਖਰਾਬੀ ਹੋ ਸਕਦੀ ਹੈ ਕਈ ਵਾਰ بارش ਕਰਨ ਤਾਂ ਕਰਕੇ ਕਿ ਅਸੀਂ ਪ੍ਰੋਪਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਹਿਲਾ ਕੱਲਾ ਸੀਨ ਆਪਣੀ ਸੰਗਤ ਅਕੇ ਰੱਖ ਸਕੀਏ ਤਾਂ ਕਿ ਅਸੀਂ ਪ੍ਰੋਪਰ ਹੀ ਸਾਰੇ ਤਰੀਕੇ ਨਾਲ ਇੱਕ ਇੱਕ ਸੀਨ ਕੋਈ ਵੀ ਕਿਸ ਤਰ੍ਹਾਂ ਦਾ ਕੱਟ ਨਾ ਹੋਵੇ ਤੇ ਲੋਕਾਂ ਨੂੰ ਸਾਰਾ ਸਮਝ ਆਵੇ ਕਿ ਕਿਹੜੇ ਸੀਨ ਬਾਅਦ ਕਿਹੜੀ ਨਾਈਟ ਹੈ ਕਿਹੜੀ ਨਾਈਟ ਵਨ ਕਿਹੜਾ ਸੀ

ਮੈਂ ਸਭ ਨੂੰ ਹੀ ਬੇਨਤੀ ਕਰਦਾ ਹਾਂ ਕਿ ਇਹ ਇੱਕ ਯੱਗ ਹੈ ਮੈਂ ਹਰ ਸਾਲ ਵੀ ਕਹਿੰਦਾ ਹਾਂ ਕਿ ਕੱਲਾ ਰਾਮਰੇਲਾ ਮੰਚ ਨਹੀਂ ਇੱਕ ਇਹ ਰਮਾਇਣ ਦਾ ਪਾਠ ਚੱਲ ਰਿਹਾ ਆਪਣੇ ਸ਼ਹਿਰ ਵਿੱਚ ਤੇ ਸਾਰੇ ਹਿੰਦੁਸਤਾਨ 'ਚ ਚੱਲ ਰਿਹਾ ਤੇ ਅਸੀਂ ਪੂਰੇ ਆਪਣੀ ਟੀਮ ਕੰਨੀ ਤੋਂ ਆਪਣੇ ਪ੍ਰਧਾਨ ਜੀ ਕੰਨੀ ਤੋਂ ਅਸੀਂ ਆਪਣੇ ਸਾਰੇ ਕਲਾਕਾਰਾਂ ਸਾਰੇ ਅਧਿਕਾਰੀਆਂ ਕੰਨੀ ਤੋਂ ਬੇਨਤੀ ਕਰਦੇ ਹਾਂ ਤੇ ਸਭ ਨੂੰ ਅਸੀਂ ਵੈਲਕਮ ਕਰਦੇ ਹਾਂ ਕਿ ਆਪਣੇ ਬੱਚਿਆਂ ਨਾਲ ਆਪਣੇ ਪਰਿਵਾਰ ਨਾਲ ਕ੍ਰਿਸ਼ਨਾ ਮੰਡੀ ਦੇ ਆਂਗਣ ਵਿੱਚ ਆਓ ਤੇ ਰਾਮਰੇਲਾ ਦਾ ਆਨੰਦ ਮਾਣੋ ਤੇ ਪ੍ਰਭੂ ਰਾਮ ਦਾ ਅਸ਼ੀਰਵਾਦ

ਕੋਈ ਨਾਗੇ ਨਵੀਂ ਚੀਜ਼ ਕੱਢ ਕੇ ਲਿਆਨੇ ਆ ਸਰ ਇੱਕ ਸਾਲ ਤੁਹਾਨੂੰ ਆਪ ਖੁਸ਼ੀ ਹੁੰਦੀ ਹੈ ਸਾਨੂੰ ਹੋਰ ਸਾਡਾ ਸ਼ਾਬਾਸ਼ ਅਸੀਂ ਕਹਿੰਦੇ ਵੀ ਅਸੀਂ ਹੋਰ ਨੌਂ ਕਰੀਏ ਕੁਛ ਨਾ ਕੁਝ ਇਸ ਕਰਕੇ ਅਸੀਂ ਪ੍ਰਭੂ ਦੀ ਕਿਰਪਾ ਨਾਲ ਐਦਾਂ ਅਸੀਂ ਆਪਣੇ ਪਾਏ ਚਾਰਾ ਜੁੜਾ ਕੇ ਰੱਖੀਏ ਅਸੀਂ ਆਪਣੀ ਟੀਮ ਵਰਕ ਨਾਲ ਚੱਲੀਏ ਬਾ ਸਾਡੇ ਦਾ ਸ਼ਹਿਰ ਦਾ ਸਹਿਯੋਗ ਚਾਹੀਦਾ ਸਾਡੇ ਕਾਰਗਰ ਸਾਰੇ ਸਾਡੇ ਵੀਰ ਜਿਹੜੇ ਸਾਡੇ ਪ੍ਰਧਾਨ ਜੀ ਗੋਪੀ ਰਾਣਾ ਜੀ ਮੇਰੇ ਨੌਂਵੀਂ ਵੀਰ ਵਰਮੇ ਤੇ ਸੰਜੂ ਹੋ ਗਿਆ ਸਾਰੇ ਆਪਣੇ ਸਾਡੇ ਨੌਂਵੀਂ ਦਾ ਨੌਂਨਾ ਜੀ ਬਾਕੀ ਪੱਤਰਕਾਰ ਜਿਹੜੇ ਸਾਡੇ ਸਾਰੇ ਸ਼ਹਿਰ ਦੇ ਵੀ ਮੰਨ ਲਓ ਸਾਡਾ ਸਹਿਯੋਗ ਦੋ ਅਸੀਂ ਅਸੀਂ ਪਿੱਛੇ ਨਹੀਂ ਹਟਦੇ ਜੀ ਤੁਸੀਂ ਸਾਡਾ ਸਹਿਯੋਗ ਦੋ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਨੋਨਾ ਜੀ ਕੀ ਕਹਿਣਾ ਚਾਹੁੰਦੇ ਹੋ ਸ਼੍ਰੀ ਰਾਮ ਲੰਗਰ ਤੇ ਕਿਸ ਤਰ੍ਹਾਂ ਨਹੀਂ ਤੇ ਹਨ ਤੇ ਲੰਨ ਤਾਂ ਸਾਰੀ ਟੀਮ ਨੂੰ ਜੈ ਸ਼੍ਰੀ ਰਾਮ ਜੀ ਪੱਤਰਕਾਰਾਂ ਨੂੰ ਮੇਰੇ ਵੀਰਾਂ ਨੂੰ ਤੇ ਬਾਕੀ ਸ਼ਹਿਰ ਨਿਵਾਸੀ ਨੂੰ ਆਹੀ ਹੈ ਜੀ ਮੈਂ ਅਸੀਂ ਹਰ ਸਾਲ ਇੱਕ ਅਪੀਲ ਜ਼ਰੂਰ ਕਰਦੇ ਬੇਨਤੀ ਇਹ ਵੀ ਸਾਰੀ ਫੈਮਿਲੀਆ ਬੱਚੇ ਲੈ ਕੇ ਸਭ ਨਾਲ ਆਣ ਤਾਂ ਕਿ ਆਪਣੇ ਧਰਮ ਦੇ ਬਾਰੇ ਬੱਚਿਆਂ ਨੂੰ ਜਿਆਦਾ ਜਾਗਰੂਕ ਕਰਨਾ ਹੁਣ ਅੱਜ ਦੇ ਟਾਈਮ ਬਹੁਤ ਜ਼ਰੂਰੀ ਹੈ। ਲੋਕਾਂ ਨੂੰ ਪਤਾ ਲੱਗੇ ਇਹ RAM ji ਦਾ ਜੋ ਮਾਨ ਸਿਧਰ ਦਿਖਾਇਆ ਜਾ ਰਿਹਾ ਹੈ ਸਭ ਨੂੰ ਪਤਾ ਹੋਣਾ ਚਾਹੀਦਾ ਹੈ। ਦੇਖੋ ਕ੍ਰਿਸ਼ਨਾ ਮੰਡੀ ਬਹੁਤ ਪੁਰਾਣੀ ਸੰਸਥਾ ਹੈ ਸਭ ਤੋਂ ਗੜਾਲੀ ਦੇ ਅੰਦਰ। ਕੋਈ 60 ਸਾਲ ਤੋਂ ਕੰਮ ਕਰਦੀ ਆ ਰਹੀ ਲਗਾਤਾਰ ਜਿੱਕਣਾ ਨੌਨੀ ਵੀਰ ਜੀ ਨੇ ਦੱਸਿਆ ਸਾਨੂੰ ਵੀ ਕੈਰੇਕਟਰ ਅੱਗੇ ਉਹਦੇ ਦਰ ਬਦਲਦੇ ਜਾ ਰਹੇ ਪਰ ਉਹ ਉਸੀ ਤਰ੍ਹਾਂ ਚੱਲ ਰਹੀ ਹੈ। ਠੀਕ ਹੈ ਜੀ ਬਾਕੀ ਸਾਰਿਆਂ ਨੂੰ ਆਹੀ ਅਪੀਲ ਹੈ ਹੱਥ ਜੋੜ ਕੇ ਬੇਨਤੀ ਵੀ ਸਾਰੇ ਸ਼ਹਿਰ ਨੂੰ ਨਿਯੰਤਤਾ ਹੈ। ਪੂਰੀ RAMla ਕਮੇਟੀ ਟੀਮ ਪ੍ਰਧਾਨ ਜੀ ਵੱਲੋਂ ਵੀ ਸਾਰੇ ਜ਼ਰੂਰ ਆਣੇ ਇਸ ਵਾਰੀ ਵੀ ਮਤਲਬ ਪਿਛਲੇ 5-7 ਸਾਲ ਤੋਂ ਬਹੁਤ ਹੀ ਅੱਛੇ ਪ੍ਰਬੰਧ ਕਰ ਰਹੇ ਨੇ ਛੇਰ ਵਗੈਰਾ ਵੈਰੀਗੇਟਿੰਗ ਬਾਕੀ ਪੁਲਿਸ ਪ੍ਰਸ਼ਾਸਨ ਜੀ ਬਹੁਤ ਵਧੀਆ ਡਿਊਟੀ ਦੇ ਰਹੇ ਆਪਣੀ ਸਾਰੇ ਕੁਝ ਮਤਲਬ ਬਹੁਤ ਵਧੀਆ ਚੱਲ ਰਿਹਾ ਕੋਈ ਐਦਾਂ ਦੀ ਉਹ ਦਿੱਕਤ ਵਾਲੀ ਗੱਲ ਨਹੀਂ ਹੈ ਸਭ ਜ਼ਰੂਰ ਪਹੁੰਚੋ ਜੀ ਪੂਰੇ ਸ਼ਹਿਰ ਨੂੰ ਇਹ ਨਿਯੰਤਾ ਜੀ ਔਰ ਜੈ ਸ਼੍ਰੀ ਰਾਮ ਜੀ ਜੈ ਸ਼੍ਰੀ ਰਾਮ ਇਸ ਤੋਂ ਹੋਰ ਬੇਨਤੀ ਇੱਕ ਸਾਡੀ ਪੂਰੀ ਟੀਮ ਕੰਨੀ ਤੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਹੱਥ ਜੋੜ ਕੇ ਕਿ ਕਿਸੇ ਵੀ ਪਰਿਵਾਰ ਦਾ ਕੋਈ ਵੀ ਬੱਚਾ ਜਿਹੜਾ ਰਾਮ ਲਾਲ ਨਾਲ ਜੁੜਨਾ ਚਾਹੁੰਦਾ ਹੈ ਕੋਈ ਰੋਲ ਕਰਨਾ ਚਾਹੁੰਦਾ ਹੈ ਤਿਆਰੀ ਕਰਾਣੀ ਸਾਡਾ ਫਰਜ ਹੈ ਜੀ ਉਹਰਾ ਇੰਟਰਸਟ ਦਿਖਾਣਾ ਉਹਦਾ ਫਰਜ ਹੈ ਕਿ ਉਹ ਸਾਡੇ ਕਹਿੰਦਾ ਉਹਨੂੰ ਮੋਸਟ ਵੈਲਕਮ ਉਹ ਆਵੇ ਕਿਉਂਕਿ ਸਾਨੂੰ ਵੀ ਇੱਕ ਨਵੀਂ ਟੀਮ ਹੋਰ ਚਾਹੀਦੀ ਕਿਉਂਕਿ ਸਤੋਂ ਪਹਿਨਾ ਸਾਡੇ ਬਜ਼ੁਰਗ ਵੀ ਕਰਦੇ ਰਹੇ ਹੁਣ ਸਾਡੀ ਡਿਊਟੀ ਹੈ ਸਭ ਤੋਂ ਬਾਅਦ ਵੀ ਕਿਸੇ ਨੇ ਕਰਨਾ ਹੈ ਤਾਂ ਅਸੀਂ ਚਾਹੁੰਦੇ ਹਾਂ ਸਾਰੇ ਬੱਚਿਆਂ ਨੂੰ ਸਭ ਨੂੰ ਬੇਨਤੀ ਕਰਦੇ ਹਾਂ ਕੋਈ ਵੀ ਪੇਰੈਂਟ ਆਪਣੇ ਬੱਚੇ ਨੂੰ ਲੈ ਕੇ ਆਉਣਾ ਚਾਹੁੰਦਾ ਹੈ ਕੋਈ ਰੋਲ ਕਰਾਉਣਾ ਚਾਹੁੰਦਾ ਹੈ प्यारी क्राणी ਸਾਡਾ ਧਰਮ ਹੈ ਜੀ ਅਸੀਂ ਆਪਣੀ ਡਿਊਟੀ ਪੂਰੀ ਕਰਾਂਗੇ ਕੋਈ ਵੀ ਰਾਤ ਸਾਡਾ ਖੁੱਲਾ ਸੱਦਾ ਸਭ ਲਈ ਅਸੀਂ 1.5 2 ਮਹੀਨੇ ਪਹਿਲਾਂ ਇਸ ਵਾਰ ਅਸੀਂ ਨੀਅਰ ਅਬਾਊਟ 1.5 ਮਹੀਨਾ ਪਹਿਲਾਂ ਅਸੀਂ ਰਿਹਸਲ ਸ਼ੁਰੂ ਕਰਦਾਂਗੇ ਕਿਸੇ ਕਮੇਡੇ ਵਿੱਚ ਉਹ ਵੈਨਿਊ ਦੱਸ ਦਿੱਤਾ ਜਾਵੇਗਾ ਜੀ ਤੇ ਪਲੀਜ਼ ਹੱਥ ਜੋੜ ਕੇ ਸਾਡੀ ਪੂਰੀ ਟੀਮ ਕੰਨੀ ਤੋਂ ਪੂਰੇ ਸ਼ਹਿਰ ਵਾਸੀਆਂ ਨੂੰ ਇਹ ਨਿਵੇਦਨ ਹੈ ਕਿ ਜੋ ਵੀ ਨਵੇਂ ਕਲਾਕਾਰ ਕੋਈ ਵੀ ਆਣਾ ਚਾਹੁੰਦਾ ਹੈ ਉਹਨੂੰ ਜੀ ਆਇਆਂ ਨੂੰ ਵੈਲਕਮ

ਇੱਕ ਨਵੀਂ ਚੀਜ਼ ਆਪਣੇ ਇਤਿਹਾਸ ਬਾਰੇ ਪਤਾ ਲੱਗੇ ਕਿਉਂਕਿ ਅਸੀਂ ਵੀ ਜਨ ਆਏ ਸਿਗੇ ਆ ਸਾਨੂੰ ਵੀ 28 30 ਸਾਲ ਹੋ ਗਏ ਠੀਕ ਹੈ ਉਸ ਟਾਈਮ ਇਹ ਅਸੀਂ ਬੱਚੇ ਸਿਗੇ ਤਾਂ ਇਸੇ ਮੇਰੇ ਪਿੰਡ ਦਾ ਇਹੀ ਮਤਲਬ ਹੈ ਕਿ ਕਿਤਾ ਮੋਬਾਈਲ ਤੋਂ ਛੁਟਕਾਰਾ ਹੋਵੇਗਾ ਜਿਹੜਾ ਇਸ ਟਾਈਮ